ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia ਚੈਨਲ ਦੇ ਨਾਲ ਤੇ ਅੱਜ ਚਾਰ ਅਗਸਤ ਦੋ ਹਜ਼ਾਰ ਪੱਚੀ ਨੂੰ ਆਪਾਂ ਤੁਹਾਨੂੰ ਜਿਹੜੀ ਪਾਣੀ ਦੀ ਅਪਡੇਟ ਦੇਣ ਜਾ ਰਹੇ ਹਾਂ ਭਾਖੜਾ ਡੈਮ, ਪੌਂਗ ਡੈਮ, ਸਤਲੁਜ, ਬਿਆਸ ਤੇ ਹਰੀਕੇ ਹੈੱਡਵਰਕਸ ਦੀ। ਸੋ ਤੁਸੀਂ ਇੱਕ ਵਾਰ ਕਮੈਂਟਾਂ ਦੇ ਵਿੱਚ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਓ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਆ ਜਿਹੜਾ ਥੋੜ੍ਹਾ ਥੋੜ੍ਹਾ ਵਧਿਆ ਜਾਂ ਥੋੜ੍ਹਾ ਥੋੜ੍ਹਾ ਘਟਿਆ, ਤਾਂ ਜੋ ਜਿਹੜੇ ਭੈਣ ਭਰਾ ਵੀਡੀਓ ਦੇਖਣ ਉਹਨਾਂ ਨੂੰ ਪਤਾ ਲੱਗ ਜਾਏ ਕਿ ਪਾਣੀ ਦੀ ਮਾਤਰਾ ਕਿੱਥੇ ਜਿਹੜੀ ਕਿੰਨੀ ਚੱਲ ਰਹੀ ਆ। ਜੇਕਰ ਆਪਾਂ ਗੱਲ ਕਰੀਏ ਕਿ ਆਪਾਂ ਨੂੰ ਪਤਾ ਹੀ ਆ ਕਿ ਲਗਾਤਾਰ ਹਿਮਾਚਲ ਦੇ ਵਿੱਚ ਮੀਂਹ ਪੈ ਰਹੇ ਹਨ, ਪੰਜਾਬ ਦੇ ਵਿੱਚ ਵੀ ਜਿਹੜੇ ਭਾਰੀ ਮੀਂਹ ਲਗਾਤਾਰ ਪੈ ਰਹੇ ਹਨ, ਜਿਸ ਕਰਕੇ ਪਾਣੀ ਦਾ ਪੱਧਰ ਆ ਲਗਾਤਾਰ ਜਿਹੜਾ ਡੈਮਾਂ ਦੇ ਵਿੱਚ ਵਧਦਾ ਜਾ ਰਿਹਾ। ਜੇਕਰ ਆਪਾਂ ਪੌਂਗ ਡੈਮ ਦੀ ਗੱਲ ਕਰੀਏ ਤਾਂ ਪੌਂਗ ਡੈਮ ਦਾ ਜਿਹੜਾ ਡਾਟਾ ਵਾ ਬਹੁਤ ਵੱਡੇ ਪੱਧਰ ਤੇ ਜਿਹੜਾ ਵੱਧ ਰਿਹਾ। ਇਸ ਲਈ ਤੁਸੀਂ ਵਾਹਿਗੁਰੂ ਜੀ ਜ਼ਰੂਰ ਲਿਖੋ, ਕਿਉਂਕਿ ਦੋ ਕੁ ਦਿਨ ਜੇਕਰ ਪਾਣੀ ਹੋਰ ਇਸ ਦੇ ਵਿੱਚ ਆਉਂਦਾ ਰਿਹਾ ਤਾਂ ਜਿਹੜੇ ਪੌਂਗ ਡੈਮ ਦੇ ਹੋ ਸਕਦਾ ਜਿਹੜੇ ਗੇਟ ਨੇ, ਫਲੱਡ ਗੇਟ ਨੇ, ਉਹ ਖੋਲ੍ਹਣੇ ਪੈ ਸਕਣ। ਜੇਕਰ ਪਾਣੀ ਦਿਨੋਂ ਦਿਨ ਜਿਹੜਾ ਘਟਦਾ ਗਿਆ, ਹੋ ਸਕਦਾ ਦੋ ਤਿੰਨ ਦਿਨ ਪਾਣੀ ਇੰਨੇ ਫਲੋ ਦੇ ਵਿੱਚ ਨਾ ਆਇਆ ਤਾਂ ਜਿਹੜਾ ਹੋ ਸਕਦਾ ਥੋੜ੍ਹਾ ਜਿਹੜਾ ਬਚਾਅ ਹੋ ਸਕੇ। ਸੋ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਜ਼ਰੂਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੀ ਚੱਲੋ, ਹਰ ਘਰ ਹਰ ਫੋਨ ਤੱਕ ਪਹੁੰਚਾਓ ਤਾਂ ਜਿਹੜੀ ਸਹੀ ਜਾਣਕਾਰੀ ਹਰ ਘਰ ਹਰ ਫੋਨ ਤੱਕ ਜਿਹੜੀ ਪਹੁੰਚ ਸਕੇ। ਜੇਕਰ ਆਪਾਂ ਪੌਂਗ ਡੈਮ ਦੀ ਅੱਜ ਸਵੇਰ ਦੀ ਗੱਲ ਕਰੀਏ, ਚਾਰ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦੀ ਗੱਲ ਕਰੀਏ ਤਾਂ ਜਿਹੜਾ ਆਪਾਂ ਨੂੰ ਪਤਾ ਕਿ ਪੌਂਗ ਡੈਮ ਦੇ ਵਿੱਚ ਪਾਣੀ ਰੱਖਣ ਦੀ ਜਿਹੜੀ ਸ਼ਮਤਾ ਵਾ ਉਹ ਚੌਦਾਂ ਸੌ ਫੁੱਟ ਆ। ਜੇਕਰ ਐਵਰੇਜ ਡਾਟੇ ਦੀ ਸਵੇਰੇ ਛੇ ਵਜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਛਿਆਹਠ ਪੁਆਇੰਟ ਅਠਾਹਠ ਫੁੱਟ 'ਤੇ ਜਿਹੜਾ ਪਾਣੀ ਆ ਪੌਂਗ ਡੈਮ ਦਾ ਉਹ ਪਹੁੰਚ ਚੁੱਕਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਤਿੰਨ ਸੌ ਦਸ ਕਿਊਸਿਕ ਜਿਹੜਾ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਅਠਾਰਾਂ ਹਜ਼ਾਰ ਪੰਜ ਸੌ ਛੇ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਹੋ ਰਿਹਾ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਇਨਫਲੋ ਜਿਹੜਾ ਤਰਤਾਲੀ ਹਜ਼ਾਰ ਤਿੰਨ ਸੌ ਅਠਾਸੀ ਕਿਊਸਿਕ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਅਠਾਰਾਂ ਹਜ਼ਾਰ ਪੰਜ ਸੌ ਛੇ ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਆਊਟਫਲੋ ਹੋ ਰਿਹਾ ਪੌਂਗ ਡੈਮ ਦੇ ਵਿੱਚੋਂ, ਸਵੇਰੇ ਛੇ ਵਜੇ ਦੀ ਰਿਪੋਰਟ ਆ। ਸੋ ਤੁਸੀਂ ਜਿਹੜਾ ਕੀ ਆ ਕਿ ਤੁਸੀਂ ਨਦੀਆਂ, ਨਾਲਿਆਂ, ਦਰਿਆਵਾਂ ਦੇ ਕੰਢੇ ਜਿਹੜਾ ਜਾਣ ਤੋਂ ਪਰਹੇਜ਼ ਕਰੋ, ਕਿਉਂਕਿ ਹਿਮਾਚਲ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਹੇ ਹਨ। ਪਾਣੀ ਜਿਹੜਾ ਨਦੀਆਂ ਦੇ ਵਿੱਚੋਂ ਦੀ ਹੁੰਦਾ ਆ ਜਿਹੜਾ ਦਰਿਆਵਾਂ ਦੇ ਵਿੱਚ ਪਹੁੰਚਦਾ ਤੇ ਦਰਿਆ ਦੇ ਕੰਢੇ ਜਿਹੜੇ ਵੱਸਦੇ ਲੋਕ ਉਹਨਾਂ ਦੀਆਂ ਫਸਲਾਂ ਵਿੱਚ ਪਹੁੰਚਦਾ ਤੇ ਉਹਨਾਂ ਦੇ ਘਰਾਂ ਤੱਕ ਪਹੁੰਚਦਾ। ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਅਲਰਟ ਰਹਿਣ ਦੀ ਲੋੜ ਆ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜੇਕਰ ਆਪਾਂ ਭਾਖੜੇ ਡੈਮ ਦੀ ਗੱਲ ਕਰੀਏ, ਡਾਟਾ ਜਿਹੜਾ ਛੇ ਵਜੇ ਦਾ ਚਾਰ ਅਗਸਤ ਦੋ ਹਜ਼ਾਰ ਪੱਚੀ, ਤਾਂ ਆਪਾਂ ਨੂੰ ਪਤਾ ਕਿ ਭਾਖੜੇ ਡੈਮ ਦੇ ਵਿੱਚ ਪਾਣੀ ਰੱਖਣ ਦੀ ਜਿਹੜੀ ਸ਼ਮਤਾ ਵਾ ਸੋਲਾਂ ਸੌ ਪਚਾਸੀ ਫੁੱਟ ਆ ਲਗਭਗ। ਜੇਕਰ ਅੱਜ ਆਪਾਂ ਸਵੇਰੇ ਛੇ ਵਜੇ ਦੀ ਰਿਪੋਰਟ ਦੇਖੀਏ ਤਾਂ ਭਾਖੜੇ ਦੀ ਸੋਲਾਂ ਸੌ ਇਕੱਤੀ ਪੁਆਇੰਟ ਸੋਲਾਂ ਫੁੱਟ 'ਤੇ ਜਿਹੜਾ ਭਾਖੜੇ ਡੈਮ ਦਾ ਜਿਹੜਾ ਲੈਵਲ ਆ ਉਹ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਸਤਵੰਜਾ ਹਜ਼ਾਰ ਚਾਰ ਸੌ ਬਿਆਸੀ ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਸੰਤਾਲੀ ਕਿਊਸਿਕ ਜਿਹੜਾ ਪਾਣੀ ਆ ਭਾਖੜੇ ਡੈਮ ਦੇ ਵਿੱਚੋਂ ਅੱਗੇ ਜਿਹੜਾ ਸਤਲੁਜ ਦਰਿਆ ਦੇ ਵਿੱਚ ਜਿਹੜਾ ਆਪਣਾ ਆਊਟਫਲੋ ਕਰ ਰਿਹਾ। ਇੱਥੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਦਾ ਕਿ ਜਿਹੜਾ ਭਾਖੜੇ ਡੈਮ ਤੋਂ ਪਾਣੀ ਆ ਉਹ ਲਗਭਗ ਠੀਕ ਮਾਤਰਾ ਦੇ ਵਿੱਚ ਸਤਲੁਜ ਦੇ ਵਿੱਚ ਆ ਰਿਹਾ, ਪਰ ਰਾਸਤੇ ਦੇ ਵਿੱਚ ਕੁਛ ਨਦੀਆਂ, ਕੁਛ ਨਹਿਰਾਂ, ਕੁਛ ਖਾਲੇ ਪੈਂਦੇ ਹਨ ਸਤਲੁਜ ਦਰਿਆ ਦੇ ਵਿੱਚ, ਜਿਸ ਕਰਕੇ ਜਿਹੜਾ ਪਾਣੀ ਆ ਸਤਲੁਜ ਦਰਿਆ ਦਾ ਹੋ ਸਕਦਾ ਕਿ ਥੋੜ੍ਹਾ ਜਿਹਾ ਵਧਿਆ ਹੋਵੇ ਅਤੇ ਆਉਣ ਵਾਲੇ ਦਿਨਾਂ ਦੇ ਇੱਕ ਅੱਧਾ ਦਿਨ ਹੋਰ ਜਿਹੜਾ ਇਹ ਪਾਣੀ ਵਧੇਗਾ। ਕਿਉਂਕਿ ਇੱਕ ਮੈਂ ਵੀਡੀਓ ਕੱਲ੍ਹ ਵੀ ਤੁਹਾਨੂੰ ਦੱਸਿਆ ਸੀਗਾ, ਵੀਡੀਓ ਦੇਖ ਰਿਹਾ ਸੀ, ਸਵਾਰ ਨਦੀ ਅਨੰਦਪੁਰ ਸਾਹਿਬ ਤੋਂ ਪੈਂਦੀ ਹੈ, ਉਸ ਦਾ ਪਾਣੀ ਕਾਫੀ ਤੇਜ਼ੀ ਦੇ ਨਾਲ ਜਿਹੜੀ ਆਪਣੇ ਭਾ ਆਪਣੇ ਸਤਲੁਜ ਦਰਿਆ ਦੇ ਵਿੱਚ ਉਸ ਦਾ ਪਾਣੀ ਜਿਹੜਾ ਰਲ ਰਿਹਾ ਅਤੇ ਜਿਸ ਕਰਕੇ ਜਿਹੜਾ ਸਤਲੁਜ ਦਰਿਆ ਦੇ ਕੰਢੇ ਜਿਹੜੇ ਲੋਕ ਨੇ ਉੱਥੇ ਹੋ ਸਕਦਾ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਫਿਰਿਆ ਵੀ ਹੋਵੇ। ਜੇਕਰ ਅੱਜ ਆਪਾਂ ਹੁਣ ਗੱਲ ਕਰੀਏ ਪੌਂਗ ਡੈਮ ਦੀ ਗਿਆਰਾਂ ਵਜੇ ਦੀ ਰਿਪੋਰਟ ਦੇਖੀਏ ਤਾਂ ਜਿਹੜਾ ਗਿਆਰਾਂ ਵਜੇ ਦੀ ਰਿਪੋਰਟ ਚਾਰ ਅਗਸਤ ਦੋ ਹਜ਼ਾਰ ਪੱਚੀ, ਜਿਹੜਾ ਉਹਦਾ ਰੈਸਟ ਲੈਵਲ ਆ ਜਿਹੜਾ ਪਾਣੀ ਉਹ ਤੇਰ੍ਹਾਂ ਸੌ ਛਿਆਹਠ ਪੁਆਇੰਟ ਚੁਰਾਨਵੇਂ ਫੁੱਟ 'ਤੇ ਜਿਹੜਾ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਸੱਤ ਸੌ ਅੱਠ ਕਿਊਸਿਕ ਜਿਹੜਾ ਪਾਣੀ ਆ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਅਠਾਰਾਂ ਹਜ਼ਾਰ ਤਿੰਨ ਸੌ ਛਿਆਸੀ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਹੋ ਰਿਹਾ ਹੈ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਆਪਣੇ ਪਿੰਡ ਦਾ, ਏਰੀਆ ਦਾ ਨਾਮ ਜ਼ਰੂਰ ਲਿਖੀ ਚੱਲੋ, ਤਾਂ ਜੋ ਹੋਰ ਜਿਹੜੇ ਵੀਰ ਭੈਣ ਭਰਾ ਨੇ ਉਹ ਕਮੈਂਟ ਦੇਖ ਕੇ ਅੰਦਾਜ਼ਾ ਲਗਾ ਸਕਣ। ਬਾਕੀ ਹੋ ਸਕਦਾ ਕਿ ਥੋੜ੍ਹਾ ਥੋੜ੍ਹਾ ਦਰਿਆਵਾਂ ਦੇ ਕੰਢੇ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਵਿੱਚ ਹੋ ਸਕਦਾ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਜ਼ਰੂਰ ਫਿਰਿਆ ਹੋਵੇਗਾ। ਜੇਕਰ ਆਪਾਂ ਹਰੀਕੇ ਹੈਡਵਰਕਸ ਦੀ ਸਵੇਰ ਦੀ ਗੱਲ ਕਰੀਏ ਅੱਜ ਚਾਰ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦੀ, ਤੇ ਜਿਹੜਾ ਹਰੀਕੇ ਹੈਡਵਰਕਸ ਦਾ ਪੌਂਡ ਲੈਵਲ ਆ ਛੇ ਸੌ ਨੱਬੇ ਪੁਆਇੰਟ ਨੱਬੇ ਆ। ਜੇਕਰ ਅਪ ਸਟਰੀਮ ਦੀ ਗੱਲ ਕਰੀਏ ਤਾਂ ਚੌਵੀ ਹਜ਼ਾਰ ਦੋ ਸੌ ਅਠਵੰਜਾ ਕਿਊਸਿਕ ਜਿਹੜਾ ਪਾਣੀ ਆ ਉਹ ਅਪ ਸਟਰੀਮ ਜਿਹੜਾ ਹਰੀਕੇ ਹੈਡਵਰਕਸ ਤੇ ਹੋ ਰਿਹਾ। ਡਾਊਨ ਸਟਰੀਮ ਦੀ ਗੱਲ ਕਰੀਏ ਤਾਂ ਗਿਆਰਾਂ ਸੌ ਸੱਤਰ ਕਿਊਸਿਕ ਜਿਹੜਾ ਪਾਣੀ ਡਾਊਨ ਸਟਰੀਮ ਕੀਤਾ ਜਾ ਰਿਹਾ। ਛੇ ਵਜੇ ਦੀ ਰਿਪੋਰਟ ਆ ਜੀ ਹਰੀਕੇ ਹੈਡਵਰਕਸ ਦੀ। ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਇਕਾਨਵੇਂ ਸੌ ਇੱਕ ਕਿਊਸਿਕ ਪਾਣੀ ਦਿੱਤਾ ਜਾ ਰਿਹਾ। ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਤੇਰ੍ਹਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਿਕ ਪਾਣੀ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਇੱਕ ਸੌ ਬਾਨਵੇਂ ਕਿਊਸਿਕ ਜਿਹੜਾ ਪਾਣੀ ਆ ਦਿੱਤਾ ਜਾ ਰਿਹਾ। ਹੋ ਸਕਦਾ ਕੱਲ੍ਹ ਜਿਹੜਾ ਹਰੀਕੇ ਹੈਡ ਤੋਂ ਸ਼ਾਮੀ ਜਿਹੜਾ ਵਾ ਥੋੜ੍ਹਾ ਬਹੁਤਾ ਪਾਣੀ ਛੱਡਿਆ ਹੋਵੇ, ਜਿਸ ਕਰਕੇ ਦਰਿਆ ਦੇ ਕੰਢੇ ਜਿਹੜੇ ਵਸਦੇ ਲੋਕ ਹਰੀਕੇ ਹੈਡ ਤੋਂ ਅਗਲੇ ਪਾਸੇ ਜਾਂ ਜ਼ਮੀਨਾਂ ਨੇ ਉਹਨਾਂ ਦੇ ਨੀਵੀਆਂ ਥਾਵਾਂ ਦੇ ਵਿੱਚ ਹੋ ਸਕਦਾ ਕਿ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਫਿਰਿਆ ਹੋਵੇ, ਕਿਉਂਕਿ ਦਰਿਆ ਦੇ ਕੰਢੇ ਜਿਹੜੇ ਬਿਲਕੁਲ ਕੰਢੇ 'ਤੇ ਜਿਹੜੀਆਂ ਫਸਲਾਂ ਨੇ ਉਹਨਾਂ ਵਿੱਚ ਪਾਣੀ ਜਿਹੜੀ ਫਿਰਨ ਦੀ ਉਹ ਸੰਭਾਵਨਾ ਲਗਾਤਾਰ ਬਣੀ ਹੋਈ ਆ ਅਤੇ ਬਣ ਵੀ ਰਹੀ ਆ, ਕਿਉਂਕਿ ਦਰਿਆ ਦੇ ਕੰਢੇ 'ਤੇ ਹੋਣ ਕਰਕੇ ਜਦੋਂ ਵੀ ਦਰਿਆ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਕਿਤੇ ਵੱਧ ਮਾਤਰਾ ਵਿੱਚ ਛੱਡਿਆ ਜਾਂਦਾ ਹੈ ਤਾਂ ਉਹ ਜਿਹੜਾ ਫਸਲਾਂ ਦੇ ਵਿੱਚ ਜਿਹੜਾ ਪਾਣੀ ਉਹ ਫਿਰਨਾ ਸ਼ੁਰੂ ਹੋ ਜਾਂਦਾ। ਬਾਕੀ ਜੇਕਰ ਗੱਲ ਕਰੀਏ ਦਰਿਆ ਦੇ ਵਿੱਚ ਜਿੰਨੀਆਂ ਵੀ ਟਿੱਬੀਆਂ ਹੁੰਦੀਆਂ ਨੇ, ਆਪਾਂ ਦੇਖਦੇ ਕਈ ਵਾਰੀ, ਮੈਂ ਇੱਕ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ, ਹੋ ਸਕਦਾ ਕਿ ਥੋੜ੍ਹਾ ਥੋੜ੍ਹਾ ਜਿਹੜਾ ਦਰਿਆ ਦੇ ਵਿਚਕਾਰ ਜਿਹੜੀਆਂ ਟਿੱਬੀਆਂ ਸਾਰੇ ਪਾਸੇ ਪਾਣੀ ਹੁੰਦਾ, ਹੋ ਸਕਦਾ ਉਹਨਾਂ 'ਤੇ ਵੀ ਜਿਹੜਾ ਪਾਣੀ ਚੜ੍ਹਨਾ ਸ਼ੁਰੂ ਹੋ ਚੁੱਕਾ ਹੋਇਆ ਹੋਵੇ ਅਤੇ ਜਿਹੜਾ ਉਹਨਾਂ ਦੇ ਉੱਪਰ ਵੀ ਜਿਹੜਾ ਨੇੜੇ ਤੇੜੇ ਥੋੜ੍ਹਾ ਜਿਹੜਾ ਪਾਣੀ ਹੋਵੇ। ਸੋ ਇਹ ਸੀ ਮੇਰੇ ਵੀਰੋ ਅੱਜ ਦੀ ਰਿਪੋਰਟ ਚਾਰ ਅਗਸਤ ਦੋ ਹਜ਼ਾਰ ਪੱਚੀ। ਸੋ ਕਿਰਪਾ ਕਰਕੇ ਤੁਸੀਂ ਅਫਵਾਹਾਂ ਤੋਂ ਜ਼ਰੂਰ ਬਚ ਕੇ ਰਹੋ ਤੇ ਆਪਣਾ ਆਪਣਾ ਸੁਚੇਤ ਰਹੋ। ਥੋੜ੍ਹੇ ਦਿਨ ਜਿਹੜੇ ਜੇਕਰ ਹੁਣ ਅੱਗੇ ਨਾ ਵੈ ਥੋੜ੍ਹਾ ਬਾਰਿਸ਼ਾਂ ਦਾ ਜਿਹੜਾ ਮੀਂਹ ਦਾ ਜੇਕਰ ਗੱਲ ਕਰੀਏ ਤਾਂ ਉਹ ਜਿਹੜਾ ਫਰਕ ਪੈ ਰਿਹਾ, ਕਿਉਂਕਿ ਮੀਂਹ ਜਿਹੜਾ ਇੱਕ ਦੋ ਦਿਨ ਤੋਂ ਘਟ ਰਿਹਾ। ਹਿਮਾਚਲ ਦੇ ਵਿੱਚ ਵੀ ਥੋੜ੍ਹਾ ਜਿਹੜਾ ਮੀਂਹ ਘਟਿਆ ਵਾ। ਜੇਕਰ ਇਸ ਤਰ੍ਹਾਂ ਹੀ ਮੀਂਹ ਘਟਦਾ ਵਾ ਤੇ ਪਾਣੀ ਦੀ ਜਿਹੜੀ ਮਾਤਰਾ ਦਿਨੋਂ ਦਿਨ ਜਿਹੜੀ ਘਟਦੀ ਨਜ਼ਰ ਆਵੇਗੀ ਆਪਾਂ ਨੂੰ ਦਰਿਆਵਾਂ ਦੇ ਵਿੱਚ ਵੀ ਤੇ ਨਾਲਿਆਂ ਦੇ ਵਿੱਚ ਵੀ ਤੇ ਨਦੀਆਂ ਦੇ ਵਿੱਚ ਵੀ। ਸੋ ਇਹ ਦੋ ਚਾਰ ਦਿਨ ਦਾ ਜਿਹੜਾ ਵਾ ਪਾਣੀ ਦਾ ਇਹ ਬਹੁਤ ਥੋੜ੍ਹਾ ਤੇਜ਼ ਚੱਲਣ ਦੀ ਸੰਭਾਵਨਾ ਚੱਲ ਰਹੀ ਹੈ, ਕਿਉਂਕਿ ਜਿਹੜਾ ਪਿੱਛੇ ਪਾਣੀ ਜਮ੍ਹਾਂ ਹੋਇਆ ਉਹ ਜਿਹੜਾ ਅਗਲੇ ਪਾਸੇ ਦਰਿਆਵਾਂ ਦੇ ਵਿੱਚ, ਬਿਆਸ ਦਰਿਆ, ਸਤਲੁਜ ਦਰਿਆ ਦੇ ਵਿੱਚ ਲਗਾਤਾਰ ਜਿਹੜਾ ਥੋੜ੍ਹਾ ਥੋੜ੍ਹਾ ਨਦੀਆਂ ਦੇ ਰਾਹੀਂ ਜਾਂ ਨਾਲਿਆਂ ਦੇ ਰਾਹੀਂ ਉਹ ਜਿਹੜਾ ਅਗਲੇ ਪਾਸੇ ਆ ਰਿਹਾ ਹੈ। ਸੋ ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੋ, ਹਰ ਘਰ ਹਰ ਫੋਨ ਤੱਕ ਪਹੁੰਚਾਓ ਤਾਂ ਜੋ ਸਹੀ ਜਾਣਕਾਰੀ ਜਿਹੜੀ ਸਾਰਿਆਂ ਦੇ ਫੋਨ ਤੱਕ ਪਹੁੰਚ ਸਕੇ। ਤੇ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਆਪਾਂ ਜਿਹੜੀ ਸਹੀ ਜਾਣਕਾਰੀ ਤੁਹਾਨੂੰ ਸਹੀ ਸਮੇਂ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ।